ਹਾਂਜੀ ਗੁਰਮੀਤ ਜੀ, ਅੱਜ ਕੀ ਬਣਾ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਤਿਲਾਂ ਦੀਆਂ ਪਿੰਨੀਆਂ ਜੀ।
ਆਹ ਕੰਡਾ ਜਿਹਾ ਕਦੋਂ ਲਿਆਂਦਾ?
ਇਹ ਬਸ ਲਿਆਉਣਾ ਪੈਂਦਾ ਜਦੋਂ ਕਈ ਵਾਰੀ ਕੋਈ ਚੀਜ਼ ਬਣਾਉਣੀ ਤਾਂ ਫਿਰ ਜੋਖਣੀ ਪੈ ਜਾਂਦੀ ਮੈਨੂੰ।
ਅੱਛਾ ਅੱਛਾ ਅੱਛਾ। ਇਹ ਕੀ ਰੱਖ ਰੱਖਿਆ?
ਇਹ ਜੀ ਅੱਧਾ ਕਿਲੋ ਤਿਲ ਨੇਗੇ ਆਪਣੇ।
ਠੀਕ ਹੈ।
ਅੱਧਾ ਕਿਲੋ ਤਿਲ। ਹੁਣ ਕੜਾਹੀ ਧਰੀ ਸੀ, ਇਹ ਗਰਮ ਹੋ ਗਈ। ਇਹਦੇ ਵਿੱਚ ਥੋੜੇ ਥੋੜੇ ਇਹਨੂੰ ਸੇਕ ਲਵਾ ਲਓ।
ਹੂੰ। ਤਿਲਾਂ ਨੂੰ?
ਹਾਂ, ਤਿਲਾਂ ਨੂੰ। ਜਾਣੀ ਕਿ ਇਹ ਜੇ ਨਹੀਂ ਤਾਂ ਚੀੜੇ ਹੋ ਜਾਂਦੇ ਨੇ ਫਿਰ। ਜੇ ਮਾੜਾ ਜਿਹਾ ਆਪਾਂ ਇਹਨੂੰ ਸੇਕ ਲਵਾ ਲਾਂਗੇ ਤਾਂ ਫਿਰ ਇਹ ਵਧੀਆ ਪੋਲੇ ਬਣ ਜਾਣਗੇ।
ਹਾਂ, ਅੱਧਾ ਕਿਲੋ ਤਿਲ ਲੈ ਲਏ।
ਹਾਂ, ਅੱਧਾ ਕਿਲੋ ਤਿਲ ਤੇ ਇਹਨੂੰ ਭੁੰਨ ਲਾਂਗੇ। ਹੁਣ ਅੱਧਾ ਕਿਲੋ ਲਵਾਂਗੇ।
ਘਿਓ ਤਾਂ ਪਾਏ ਨਹੀਂ ਜੇ?
ਘਿਓ ਹਜੇ ਨਹੀਂ ਪੈਂਦਾ ਜੀ।
ਅੱਛਾ,
ਪਹਿਲਾਂ ਇਹਨੂੰ ਭੁੰਨ ਕੇ ਆਪਾਂ ਪਲੇਟ 'ਚ ਬਾਹਰੇ ਕੱਢ ਲਾਂਗੇ ਮਾੜਾ ਜਿਹਾ, ਇੱਕ ਦੋ ਮਿੰਟ ਵਾਸਤੇ।
ਠੀਕ ਹੈ।
ਤੇ ਇਹ ਪਟਾਕੇ ਜਿਹੇ ਪੈਣ ਲੱਗ ਗਏ ਜਦੋਂ ਇਹਦੇ, ਉਦੋਂ ਫਿਰ ਆਪਾਂ ਇਹਨੂੰ ਬਾਹਰੇ ਕੱਢ ਦਾਂਗੇ। ਲਓ ਜੀ, ਆਹ ਜਿਹੜੇ ਆਪਾਂ ਅੱਧਾ ਕਿਲੋ ਤਿਲ ਪਾਏ ਸੀਗੇ, ਇਹ ਹੁਣ ਮਾੜੇ ਜਿਹੇ ਭੁੰਨ ਲਏ। ਭੁੰਨ ਕੇ ਹੁਣ ਇਹ ਹੋ ਗਏ ਤੇ ਰੈਡੀ। ਤੇ ਹੁਣ ਆਪਾਂ ਇਹਨੂੰ ਇੱਕ ਥਾਲ ਦੇ ਵਿੱਚ ਕੱਢ ਦਿਆਂਗੇ। ਫਿਰ ਜੇ ਆਪਾਂ ਕੱਚੇ ਜਿਹੇ ਤਿਲਾਂ ਦੀਆਂ ਬਣਾਉਣੇ ਤਾਂ ਉਹ ਫਿਰ ਚੀੜੀਆਂ ਜਿਹੀ ਬਣ ਜਾਂਦੀਆਂ ਨੇ ਨਾ ਤਾਂ।
ਲਾਲ ਜਿਹੇ ਹੋ ਗਏ।
ਹਾਂ, ਬਸ ਲਾਲ ਜਿਹੇ ਬਣ ਗਏ। ਤੇ ਹੁਣ ਇਹਦੇ ਵਿੱਚ ਪਾਓ ਆਪਾਂ ਇੱਕ ਚਮਚ ਦੇਸੀ ਘਿਓ। ਦੇਸੀ ਘਿਓ ਪਾ ਲਓ ਇੱਕ ਚਮਚਾ ਇਹਦੇ ਵਿੱਚ।
ਅੱਛਾ
ਹਾਂ, ਦੋ ਚਮਚੇ ਵਾਂਗੂ ਚੱਲ, ਆਪਾਂ ਨੇ ਕਿਹੜਾ ਉਹ ਕਰਨਾ। ਹੁਣ ਇਹਦੇ ਵਿੱਚ ਪਾ ਦਿਓ ਜੀ ਆਹ ਓਨੀ ਜਿੰਨੀ ਆਪਾਂ ਤਿਲ ਲੈਂਦੇ ਨੇ, ਓਨੀ ਆਪਾਂ ਇਹਦੇ ਵਿੱਚ ਸ਼ੱਕਰ ਜਾਂ ਗੁੜ ਜਿਹੜੀ ਚੀਜ਼।
ਅੱਛਾ, ਜਿੰਨੇ ਤਿਲ ਲੈਤੇ ਉਨੇ ਗੁੜ ਜਾਂ ਸ਼ੱਕਰ ਪਾ ਦਿਓ, ਬਰਾਬਰ ਮਾਤਰਾ 'ਚ।
ਹਾਂਜੀ, ਹਾਂ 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 ਹਾਂ, ਬਰਾਬਰ ਮਾਤਰਾ 'ਚ। ਬਸ ਫਿਰ ਇਹਨੂੰ ਹੌਲੀ ਹੌਲੀ ਉਹ ਕਰਕੇ ਇਹਦੀ ਉਹ ਬਣ ਜੂਗੀ ਹੁਣ ਵਧੀਆ।
ਚਾਸਨੀ ਜੀ ਬਣ ਜੂ।
ਹਾਂ, ਚਾਸਨੀ ਜੀ ਬਣ ਜੂ। ਯਾਨੀ ਕਿ ਆਪਾਂ ਊਂ ਤਾਂ ਪਾਣੀ ਪਾ ਕੇ ਬਣਾਉਂਦੇ, ਆਪਾਂ ਤਿਲਾਂ ਦੇ ਉਹ 'ਚ ਪਾਣੀ ਨਹੀਂ ਪਾ ਕੇ ਬਣਾਉਂਦੇ ਹੁੰਦੇ।
ਹੂੰ
ਤੇ ਹੁਣ ਬਸ ਆਪਾਂ ਇਹਦੀ ਉਹ ਬਣਾਵਾਂਗੇ ਘਿਓ ਨਾਲ ਤਾਂ, ਜਾਣੀ ਕਿ ਇਹ ਐਂ ਹੁੰਦਾ ਵੀ ਇਹ ਥੱਲੇ ਨਹੀਂ ਲੱਗਦਾ ਗੁੜ, ਯਾਨੀ ਕਿ ਵਧੀਆ ਰਹਿੰਦਾ ਹੈਗਾ।
ਹੂੰ। ਇਹ ਕਿਵੇਂ ਪਤਾ ਲੱਗੂ ਚਾਸਨੀ ਬਣ ਗਈ, ਤਿਆਰ ਹੋ ਗਈ?
ਇਹ ਪਤਾ ਲੱਗ ਜੂ ਜੀ ਇਹਦੇ ਵਿੱਚ ਤਾਂ ਜੀ ਇਹ ਬੁਲਬੁਲੇ ਜਿਹੇ ਉੱਠਣ ਲੱਗ ਜਾਣਗੇ।
ਠੀਕ ਹੈ।
ਉਦੋਂ ਬਾਅਦ ਥੋੜਾ ਜਿਹਾ ਠੰਡਾ ਪਾਣੀ ਕੌਲੀ 'ਚ ਲੈ ਕੇ ਜਿਵੇਂ ਆਪਾਂ ਦੇਖਦਾ ਦੇਖਦੇ ਹੁੰਦੇ ਵੀ ਆਟਾ ਕੱਚਾ ਕਿ ਪੱਕਾ, ਉਵੇਂ ਇਹ ਚਾਸਨੀ ਦਾ ਪਤਾ ਲੱਗ ਜੂਗਾ ਵੀ ਕੱਚੀ ਹੈ ਕਿ ਪੱਕੀ ਹੈ।
ਹੂੰ। ਓਕੇ।
ਹੁਣ ਆ ਕੇ ਇਹਦੇ ਵਿੱਚ ਬੁਲਬੁਲੇ ਜਿਹੇ ਉੱਠਣ ਲੱਗ ਗਏ ਤੇ ਉਹ ਹੋ ਗਿਆ। ਜੇ ਘਿਓ ਪਾਇਆ ਸੀ ਤਾਂ ਦੇਖ ਨਾਲ ਨਹੀਂ ਲੱਗਦੀ, ਨਹੀਂ ਗੁੜ ਨਾਲ ਲੱਗ ਜਾਂਦਾ, ਜਮਾਂ ਪ੍ਰਸ਼ਾਦ ਵਾਂਗੂ ਬਣਦਾ ਹੈਗਾ ਘਿਓ ਨਾਲ।
ਬਸ ਇਹ ਹੁਣ ਨਾ ਖੜੇ ਨਾ ਹੱਥ ਇਹ 'ਚ ਮਾਰੀ ਜਾਵੇ ਚਮਚਾ, ਫਿਰ ਨਾ ਕਈ ਵਾਰੀ ਨਾਲ ਲੱਗ ਜਾਂਦਾ ਹੈ।
ਓਕੇ।
ਘਿਓ ਕਰਕੇ ਨਾ ਸਮੈਲ ਵਧੀਆ ਆਉਂਦੀ ਹੈਗੀ ਇਹ 'ਚੋਂ। ਬਸ ਹੁਣ ਇਹਨੂੰ ਆਪਾਂ ਪਾਣੀ 'ਚ ਪਾ ਕੇ ਦੇਖ ਲਾਂਗੇ ਵੀ ਜਿਵੇਂ ਗਰਮ ਗਰਮ ਗੁੜ ਜਿਹਾ ਨਹੀਂ ਹੁੰਦਾ, ਉਵੇਂ ਸਮੈਲ ਆਉਣ ਲੱਗ ਗਈ।
ਹੂੰ
ਤਾਂ ਹੁਣ ਜਿਵੇਂ ਤਾਜ਼ਾ ਗੁੜ ਹੁੰਦਾ। ਹੁਣ ਬਸ ਆ ਉੱਠਣ ਲੱਗ ਗਏ ਦੇਖੋ ਵਿੱਚ, ਹਨਾ।
ਹੂੰ
ਹੁਣ ਮੈਂ ਪਾਣੀ ਲੈਂਦੀ ਹਾਂ ਕੌਲੀ 'ਚ, ਮਾੜਾ ਜਿਹਾ ਹੋਰ ਹੋ ਜਾਂਦੇ, ਇੱਕ ਮਿੰਟ। ਆਹ ਦੇਖੋ, ਆਹ ਵਿੱਚ ਉੱਠਣ ਲੱਗ ਗਈ ਹੁਣ ਮਾੜੀ ਜਿਹੀ, ਹਜੇ ਬਣਿਆ ਨਹੀਂ। ਦੇਖੋ ਜੀ, ਇਹ ਗੁੜ ਹੁਣ ਖੁਰ ਗਿਆ। ਹੁਣ ਬਸ ਇਹ ਪਤਾ ਲੱਗ ਜੂ ਆਪਾਂ ਨੂੰ ਵੀ ਬਣ ਗਿਆ ਕਿ ਨਾ। ਹੁਣ ਬਸ ਆਪਾਂ ਇਹ ਪਾਣੀ ਦੇ ਵਿੱਚ, ਜਿਵੇਂ ਆਪਾਂ ਪ੍ਰਸ਼ਾਦ ਬਣਾਉਣੇ ਹੁੰਦੇ ਕਿ, ਬਸ ਇਹਦੇ ਵਿੱਚ ਸਿੱਟ ਕੇ ਦੇਖ ਲਏ ਵੀ ਹਾਂ ਬਣ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਓ ਜੀ, ਆਪਾਂ ਗੈਸ ਕਰ ਦਿਓ ਆਪਣਾ ਬੰਦ। ਹੁਣ ਇਹਦੇ ਵਿੱਚ ਪਾ ਲਓ ਆਪਾਂ ਤਿਲ ਜਿਹੜੇ ਆਪਾਂ ਟੋਸਟ ਕੀਤੇ ਹੋਏ ਸੀਗੇ, ਠੀਕ ਹੈ। ਕੜਾਹੀ ਮਾੜਾ ਥੱਲੇ ਲਾ ਦਿਓ, ਕਈ ਵਾਰੀ ਪਤਾ ਨਹੀਂ ਹੁੰਦਾ ਹੈ ਨਾ।
ਇਹ ਕੀ ਪਾਈ ਜਾਂਦੀ ਆ?
ਇਹ ਜੀ ਬਰਾਦਾ ਪਾਉਣਾ ਚਾਹੀਦਾ ਆਪਾਂ ਨੂੰ ਖੋਪੇ ਦਾ।
ਨਾਰੀਅਲ ਦਾ ਬਰਾਦਾ।
ਹਾਂਜੀ, ਨਾਰੀਅਲ ਦਾ ਬਰਾਦਾ। ਇਹਦੇ ਨਾਲ ਜਾਣੀ ਕਿ ਪਿੰਨੀਆਂ ਪੋਲੀਆਂ ਰਹਿੰਦੀਆਂ ਨੇਗੀਆਂ।
ਠੀਕ ਹੈ ਜੀ।
ਤੇ ਉਹ ਆਪਾਂ ਪਾ ਤਾਂ ਕੁਛ ਮਰਜ਼ੀ ਲਓ, ਇਹ 'ਚ ਹੋਰ ਵੀ ਚੀਜ਼ਾਂ ਪਾ ਲਓ, ਫਿਰ ਐਂ ਹੁੰਦਾ ਵੀ ਚੱਲ ਹਨਾ। ਹੁਣ ਬਸ ਇਹਨੂੰ ਵਧੀਆ ਮਿਲਾ ਦਿਓ, ਇਹਦੇ ਨਾਲ ਪਿੰਨੀ ਪੋਲੀ ਰਹਿੰਦੀ ਹੈ, ਨਹੀਂ ਚੀੜੀਆਂ ਬਣ ਜਾਂਦੀਆਂ ਨੇ ਗੁੜ ਦੀਆਂ ਪਿੰਨੀਆਂ। ਹੁਣ ਆਪਾਂ ਨੂੰ ਤਾਂ ਪਤਾ ਹੈ, ਬੱਚਿਆਂ ਨੂੰ ਤਾਂ ਕਹਾਂ ਪਤਾ ਵੀ ਨਹੀਂ ਹੈਗਾ ਵੀ ਇਹ ਕੀ ਹੈ, ਹਨਾ। ਕਹਿ ਦਾਂਗੇ ਬੱਚਿਆਂ ਨੂੰ।
ਚਲੋ,
ਦੇਖੋ ਜੀ, ਇਹ ਆਪਣੀਆਂ ਤਿਆਰ ਹੋ ਗਿਆ ਸਾਰਾ। ਖੋਪੇ ਦੇ ਬਰਾਦੇ ਨਾਲ ਪੋਲੀ ਵੱਧ ਹੁੰਦੀ ਹੈ ਪਿੰਨੀ। ਚਲੋ, ਹਾਂਜੀ ਹਾਂ, ਬਸ ਹੁਣ ਲੱਡੂ ਤੁਹਾਨੂੰ ਦਿਖਾਉਣੇ ਹੈਗੇ ਵੱਟ ਕੇ।
ਗਰਮ ਗਰਮ ਦੇ ਲੱਡੂ ਵੱਟ ਜਾਣਗੇ। ਲੈ ਬਈ, ਬਣ ਗਏ ਤਿਲਾਂ ਦੇ ਲੱਡੂ।
ਹਾਂਜੀ, ਇਹ ਗਰਮ ਗਰਮ ਦੇ ਵੱਟੋ, ਜਾਣੀ ਕਿ ਆਪਾਂ ਜੇ ਠੰਡਾ ਹੋ ਗਿਆ ਫਿਰ ਇਹ ਜੁੜਦਾ ਨਹੀਂ ਹੁੰਦਾ।
ਤਿਲ ਨਾ ਤੁਹਾਡੀ ਸਿਹਤ ਵਾਸਤੇ ਵੀ ਬਹੁਤ ਗੁਣਕਾਰੀ ਨੇ, ਖਾਸ ਕਰਕੇ ਸਰਦੀ ਦੇ ਮੌਸਮ ਵਿੱਚ।
ਹਾਂਜੀ ਹਾਂਜੀ, ਇਹ ਜੇ ਆਪਾਂ ਬਣਾਓ ਤਾਂ ਆਪਾਂ ਮਾੜਾ ਜਿਹਾ ਘਿਓ ਲਾ ਲਓ ਹੱਥ ਤੇ, ਗਰਮ ਬਹੁਤ ਨੇ,
ਗਰਮ ਗਰਮ ਤਾਂ ਵੱਟੇ ਜਾਣੇ।
ਠੰਡੇ ਦੇ ਵੱਟੇ ਨਹੀਂ ਆਉਂਦੇ। ਫਿਰ ਮਿਲਦੇ ਹਾਂ ਜੀ ਤੁਹਾਨੂੰ ਲੱਡੂ ਤਿਆਰ ਕਰਕੇ।
ਲਓ ਜੀ, ਤਿਆਰ ਨੇ।
ਪਿੰਨੀਆਂ ਬਣ ਕੇ ਤਿਆਰ ਹੋ ਗਈਆਂ ਹੁਣ ਆਪਣੇ।
ਬੜੀਆਂ ਇਹਦਾ ਯਾਰ ਦੇਖਣ 'ਚ ਨਹੀਂ ਵਧੀਆ ਲੱਗ ਰਹੀ, ਖਾਣ 'ਚ ਕਿੰਨੇ ਸਵਾਦ ਹੋਣੀਆਂ।
ਬਹੁਤ ਸਵਾਦ ਟੇਸਟੀ ਬਣੀਆਂ ਨੇਗੀਆਂ।
ਲਓ ਜੀ, ਅੱਜ ਤੁਹਾਨੂੰ ਦੱਸੀਆਂ ਵੀ ਤਿਲਾਂ ਦੀਆਂ ਪਿੰਨੀਆਂ ਕਿੱਦਾਂ ਕਿਵੇਂ ਬਣਾਉਣੇ ਨਾ। ਤੁਸੀਂ ਇੱਦਾਂ ਦੀਆਂ ਚੀਜ਼ਾਂ ਘਰੇ ਬਣਾਇਆ ਕਰੋ, ਬਾਜ਼ਾਰ 'ਚੋਂ ਮੁੱਲ ਲੈਣ ਨੂੰ ਕੋਈ ਵੀ ਚੀਜ਼। ਤਿਲਾਂ ਦੀਆਂ ਪਿੰਨੀਆਂ ਹੋ ਗਈਆਂ, ਖੋਏ ਦੀਆਂ, ਗਾਜਰ ਪਾਕ, ਅਤੇ ਆਉਣ ਵਾਲੇ ਤੁਹਾਨੂੰ ਬਲੌਗ 'ਚ ਹੋਰ ਵੀ ਵਧੀਆ ਵਧੀਆ ਚੀਜ਼ਾਂ ਅਸੀਂ ਦੱਸਦੇ ਰਹਾਂਗੇ। ਬਸ ਤੁਹਾਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਇਕ ਅਤੇ ਸ਼ੇਅਰ ਕਰਿਆ ਕਰੋ।
ਇਹ ਪਿੰਨੀਆਂ ਜਿਹਨੇ ਖਾਣੀਆਂ ਨੇ, ਆ ਜਾਓ ਭੈਣ ਭਰਾ ਸਾਰੇ, ਵੀ ਮੈਨੂੰ ਉਹ ਕਰ ਸਕਦੇ ਹੋ, ਮੈਂ ਦੱਸ ਦੂੰਗੀ।
ਅਤੇ
ਤੇ ਇੱਕ ਬਸ ਇਹੀ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ।
ਅਤੇ ਨਾ ਆਪਣੇ
ਆ ਅੰਗੂਠਾ ਜਿਹਾ ਜ਼ਰੂਰ ਦੱਬ ਦਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਸਾਡੀ ਉਹ ਹੈਗਾ ਜੀ। ਸਤਿ ਸ਼੍ਰੀ ਅਕਾਲ।
ਅਤੇ ਨਾ ਆਪਣੇ ਪਿਛਲੀ ਵਾਰ ਕਈ ਕੈਨੇਡਾ ਤੋਂ ਮੈਸੇਜ ਆਏ, ਆਪਣੀਆਂ ਬੇਟੀਆਂ ਬਾਹਰ ਗਈਆਂ ਹੋਈਆਂ ਨੇ ਨਾ, ਅਤੇ ਆਪਾਂ ਗੁਰਮੀਤ ਦਾ ਨਾ ਨੰਬਰ ਲਾਵਾਂਗੇ ਇਹਦੇ ਚੈਨਲ 'ਤੇ।
ਹਾਂਜੀ।
ਕੋਈ ਵੀ ਤੁਸੀਂ ਕੋਈ ਵੀ ਚੀਜ਼ ਬਣਾਉਣ ਬਾਰੇ ਕਦੋਂ ਵੀ ਤੁਸੀਂ ਪੁੱਛ ਸਕਦੇ ਹੋ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।